ਸਿਆਲਾਂ ਦਾ ਸੀਜ਼ਨ ਹੋ ਗਿਆ ਸ਼ੁਰੂ, ਅੱਜ ਭੈਣਾਂ ਦੇ ਕਰਨ ਲੱਗਿਆ ਵੱਡੇ ਫਾਇਦੇ। ਜਿਵੇਂ ਕਿ ਸ਼ਾਲ ਤੁਸੀਂ ਲੈਂਦੇ ਹੋ ਬਾਜ਼ਾਰਾਂ ਦੇ ਵਿੱਚੋਂ ਡੇਢ ਸੌ ਤੋਂ ਦੋ ਸੌ ਰੁਪਏ ਦਾ, ਅੱਜ ਉਹੀ ਸ਼ਾਲ ਤੁਹਾਨੂੰ ਤਿਰਾਸੀ ਰੁਪਏ ਦਾ, ਇੱਕ ਹਜ਼ਾਰ ਰੁਪਏ ਦੇ ਬਾਰਾਂ। ਕਿਉਂ ਵੀਰੇ, ਗੱਲ ਸਹੀ ਹੈ?
ਬਿਲਕੁਲ ਜਮਾ ਸਹੀ ਹੈ ਜੀ।
ਦੱਸੋ ਕਿੰਨੀ ਵੈਰਾਈਟੀ ਹੈ, ਕਿਹੜੇ ਕਿਹੜੇ ਸ਼ਾਲ ਨੇ ਜੀ?
ਆਪਣੇ ਕੋਲ ਪੰਦਰਾਂ ਵੈਰਾਈਟੀਆਂ ਨੇ, ਜਿਸ 'ਚ ਸਟਾਰਟਿੰਗ ਜਿਹੜਾ ਪ੍ਰਾਈਸ ਹੋ ਜਾਂਦਾ ਉਹ ਹੁੰਦਾ ਤਿਰਾਸੀ ਰੁਪਏ ਤੋਂ, ਯਾਨੀ ਕਿ ਹਜ਼ਾਰ ਰੁਪਏ ਤੁਹਾਨੂੰ ਬਾਰਾਂ ਸ਼ੋਲ ਮਿਲ ਜਾਣਗੇ, ਇੱਕ ਸੂਟ ਸ਼ੋਲ ਦਾ ਪ੍ਰਾਈਸ ਤਿਰਾਸੀ।
ਠੀਕ ਆ ਜੀ।
ਉਸ ਤੋਂ ਬਾਅਦ ਆ ਗਏ ਨੇ ਚੈੱਕ ਵਾਲਾ ਸ਼ੋਲ, ਬਹੁਤ ਟੌਪ ਕੁਆਲਿਟੀ ਦਾ ਸ਼ੋਲ ਆ ਗਿਆ, ਇਹ ਤੁਹਾਨੂੰ ਮਿਲ ਜੂ ਪੰਜ ਸੌ ਦੇ ਚਾਰ, ਯਾਨੀ ਸਿਰਫ ਇੱਕ ਸੌ ਪੱਚੀ ਰੁਪਏ ਦਾ।
ਜੀ, ਪੂਰੇ ਗਰਮ ਹੋਣਗੇ
ਪੂਰੇ ਗਰਮ, ਪੂਰੇ ਨਿੱਘੇ ਸ਼ੋਲ ਤੋਂ ਜਿਵੇਂ ਬਰੀਕ ਚੈੱਕ ਦੇ ਵਿੱਚ ਆ ਗਿਆ, ਇੱਕ ਆਹ ਡਿਜ਼ਾਈਨ ਦੇ ਵਿੱਚ ਸ਼ੋਲ ਆ ਗਿਆ, ਇਹ ਵੀ ਬਹੁਤ ਤੇਜ਼ ਨਾਲ ਤੁਹਾਨੂੰ ਪੰਜ ਸੌ ਦੇ ਤਿੰਨ, ਯਾਨੀ ਸਿਰਫ ਇੱਕ ਸੌ ਛਿਆਹਠ ਰੁਪਏ ਦਾ ਸ਼ੋਲ। ਉਸ ਤੋਂ ਬਾਅਦ ਅਲੱਗ-ਅਲੱਗ ਆਈਟਮਾਂ ਕਾਫੀ ਮਿਲ ਜਾਣਗੀਆਂ।
ਜੀ ਵੀਰੇ।
ਇੱਕ ਆਹ ਇਹ ਹੈਗਾ ਪਸ਼ਮ ਦਾ ਨੀਟਿੰਗ ਵਾਲਾ ਸ਼ੋਲ ਹੈ ਤੇ ਫੁੱਲ ਸਾਈਜ਼ ਹੈ, ਮੇਰੇ ਕੱਦ ਤੋਂ ਵੀ ਲੰਬਾ ਸ਼ੋਲ ਹੈਗਾ, ਪੂਰੇ ਸਾਈਜ਼ ਦਾ।
ਆਹ ਕਿਹੜੇ ਸ਼ਾਲ ਨੇ ਵੀਰੇ, ਆਹ ਦਿਖਾਓ।
ਦੇਖੋ ਬਾਜ਼ਾਰ ਦਾ ਪ੍ਰਾਈਸ ਹੁੰਦਾ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੇ ਆਪਣਾ ਪੰਜ ਸੌ ਚ ਤਿੰਨ, ਹਾਂ ਸਿਰਫ ਇੱਕ ਸੌ ਛਿਆਹਠ ਰੁਪਏ ਚ।
ਪੰਜ ਸੌ ਰੁਪਏ ਦੇ ਤਿੰਨ। ਠੀਕ ਹੈ ਜੀ,
ਅਲੱਗ-ਅਲੱਗ ਵੈਰਾਈਟੀ ਤੁਹਾਨੂੰ ਕਾਫੀ ਮਿਲ ਜੂ, ਜਿਵੇਂ ਦੋ ਸੌ ਰੁਪਏ ਤੋਂ ਆ, ਜਿਵੇਂ ਆ ਢਾਈ ਸੌ ਰੁਪਏ ਚ ਆ ਜਾਊਗਾ, ਪੋਲੀਵੂਲ ਦਾ ਸ਼ੋਲ ਆ ਗਿਆ, ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ।
ਠੀਕ ਹੈ ਜੀ। ਆਹ ਕਿਵੇਂ ਨੇ ਜੀ? ਠੀਕ ਹੈ ਜੀ, ਠੀਕ ਹੈ ਜੀ।
ਅਲੱਗ-ਅਲੱਗ ਰੇਟਾਂ ਵਿੱਚ ਬਹੁਤ ਵੈਰਾਈਟੀ ਹੈ। ਜਿਵੇਂ ਦਸ ਤੋਂ ਸਟਾਰਟ ਹੋਇਆ ਨਾ, ਉਹ ਆਪਣੇ ਕੋਲ ਪੰਦਰਾਂ ਵੈਰਾਈਟੀਆਂ ਨੇ।
ਮਨ ਤਿਰਾਸੀ ਰੁਪਏ ਤੋਂ ਸਟਾਰਟ ਹੋ ਜਾਣਾ। ਕਿੰਨੀਆਂ ਵੈਰਾਈਟੀਆਂ ਨੇ ਆਪਣੇ ਕੋਲੇ ਜੀ?
ਜਿਵੇਂ ਸ਼ਿਮਰ ਦਾ ਸ਼ੋਲ ਆ ਗਿਆ, ਦੋਨੋਂ ਸਾਈਡ ਲਿੱਤੇ ਜਾਂਦੇ, ਇੱਕ ਲਾਈਟ ਇੱਕ ਡਾਰਕ ਵਾਲੀ ਸਾਈਡ, ਤੇ ਇਹਦਾ ਪ੍ਰਾਈਸ ਵੀ ਆਊਗਾ ਤਿੰਨ ਸੌ ਰੁਪਏ ਸਿਰਫ।
ਜੀ ਜੀ।
ਜਿਵੇਂ ਆਮ ਸਾਢੇ ਪੰਜ ਸੌ ਛੇ ਸੌ ਰੁਪਏ ਦਾ ਮਿਲਦਾ ਹੈ, ਆਪਾਂ ਛੇ ਸੌ ਤੇ ਦੋ ਦੇਵਾਂਗੇ, ਪੂਰੇ ਵਧੀਆ ਕੁਆਲਿਟੀ ਦੇ ਵਿੱਚ, ਡਾਰਕ ਰੰਗ, ਲਾਈਟ ਰੰਗ।
ਇੱਕ ਤਿੰਨ ਸੌ ਦਾ। ਠੀਕ ਹੈ ਜੀ। ਜੀ।
ਆਪਣੀ ਲੋਕੇਸ਼ਨ ਹੈਗੀ ਜੈਮਾ ਚਿੰਤਪੁਰਨੀ ਕਲਾਥ ਹਾਊਸ, ਸਿਨੇਮਾ ਰੋਡ, ਸੁਨਾਮ ਸ਼ਹਿਰ ਦੇ ਵਿੱਚ, ਪੀਰ ਬਾਬਾ ਚਰੰਗੀ ਸ਼ਾਹ ਦਰਗਾਹ ਕੋਲ ਆਪਣੀ ਬਿਲਕੁਲ ਆਪਣੀ ਦੁਕਾਨ ਹੈਗੀ, ਜੈਮਾ ਚਿੰਤਪੁਰਨੀ ਕਲਾਥ ਹਾਊਸ।